ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਵੈਸੇ ਮੈਂ ਜਦੋਂ ਬੋਸੇ ਬੋਲ ਰਿਹਾ ਸੀ, ਬੋਲ ਹੀ ਇਹ ਗਿਆ, ਇਹ 2 ਸਾਲਾਂ ਬਾਅਦ ਮਾਈਕ ਮਿਲਿਆ, ਅੱਜ ਦਾ 20 ਸਾਲ ਮਾਈਕ। ਮੈਂ ਬਥੇਰਾ ਇਹਨੂੰ ਮੈਂ ਇਸ਼ਾਰੇ ਕੀਤੇ ਵੀ ਘਟ ਜਾ, ਘਟ ਜਾ, ਘਟ ਜਾ, ਨਹੀਂ ਘਟਿਆ। ਮਸਾਂ ਮਾਈਕ ਮਿਲਿਆ, ਛੱਡਿਆ ਨਹੀਂ।
ਦੇਖੋ ਸਾਥੀ, ਉਹ ਗੱਲ ਕਿੰਨਾ ਮਿੱਠਾ।
ਤੇ ਦੂਜੀ ਗੱਲ ਇਹ ਵੀ ਮੈਂ ਮੈਡਮ
ਗੱਲ ਕਰਾਂ ਵੀ ਬਾਹਰ ਕਿਸੇ ਨੇ ਵੱਖਰੇ ਗੱਲ ਪੈਂਦੇ ਦੋਵੇਂ ਦੀ।
ਮੈਡਮ ਨਹੀਂ ਕਹਿੰਦਾ, ਮੈਂ ਤਾਂ ਇਹਨੂੰ ਸਰ ਕਹੂੰਗਾ। ਸਰ ਦਾ ਮਤਲਬ ਇਹ ਹੈ ਵੀ ਇਹਨਾਂ ਨੇ ਜਿੰਨੇ ਕਿ ਸਰਵਿਸ ਕੀਤੀ ਹੈ, ਬੰਦਿਆਂ ਨੂੰ ਕੀਤੀ ਹੈ। ਕਦੇ ਕਿਸੇ ਤੋਂ ਨਿੱਡਰ ਹੋ ਕੇ, ਡਰ ਕੇ ਨਹੀਂ ਕੀਤੀ, ਕਿਸੇ ਦਾ ਮਿੰਨਤ ਮੁਲਾਜ਼ਾ ਨਹੀਂ ਕੀਤਾ ਗਾ। ਬੜੇ ਹੀ ਟੌਰ ਨਾਲ ਇਹਨਾਂ ਨੇ ਸਰਵਿਸ ਕੀਤੀ ਹੈ। ਤਕਰੀਬਨ ਮੇਰਾ ਖਿਆਲ 21-22 ਸਾਲ ਇਹਨਾਂ ਨੇ ਸਰਵਿਸ ਕੀਤੀ ਹੈ। ਤੇ ਮੇਰਾ ਸਾਲ ਕੁ ਲਾ ਕੇ ਆਏ ਮੋਗੇ 'ਚ, ਬਾਕੀ ਸਾਰੀ ਇੱਥੇ ਮਲੋਟ ਦੇ ਨੇੜੇ ਤੇੜੇ ਆਏ ਤੇ ਕਾਨੂੰਗੋ ਵੀ ਮਲੋਟ 'ਚ, ਨਾਇਬ ਤਹਿਸੀਲਦਾਰ ਵੀ ਮਲੋਟ 'ਚ, ਪਟਵਾਰੀ ਵੀ ਮਲੋਟ 'ਚ। ਤੇ ਹੋਰ ਬਾਹਲਾ ਸ਼ਬਦ ਮੇਰੇ ਕੋਲ ਕਹਿਣ ਨੂੰ ਹੈ ਨਹੀਂ, ਕਿਉਂਕਿ ਬੋਲ ਨੇ ਛੱਡੇ ਹੀ ਕੱਖ ਨਹੀਂ। ਤੇ ਮੈਂ ਫਿਰ ਇਸੇ ਕਰਕੇ ਇੱਕ ਵਾਰੀ ਫੇਰ ਮੈਂ ਸਰ ਜਸਵਿੰਦਰ ਕੌਰ ਨੂੰ ਲੱਖ ਲੱਖ ਵਧਾਈ ਦੇਵਾਂਗੇ ਰਿਟਾਇਰਮੈਂਟ ਤੇ।
ਨੂੰ ਲੱਖ ਲੱਖ ਵਧਾਈ ਦੇਣਾ ਔਰ ਅੱਗੇ ਵਾਸਤੇ ਸਰਦਾਰ ਜਸਵਿੰਦਰ ਸਿੰਘ ਨੂੰ ਵੀ ਇਹ ਬੇਨਤੀ ਕਰਦਾ, ਭਾਈ ਜਿਸ ਤਰ੍ਹਾਂ ਪਹਿਲਾਂ ਸਾਡੀ ਧੀ ਦਾ ਧਿਆਨ ਰੱਖਿਆ, ਉਸ ਤਰ੍ਹਾਂ ਅਗਾਂਹ ਵੀ ਧਿਆਨ ਰੱਖੀਂ, ਕਿਉਂਕਿ ਪਹਿਲਾਂ ਤਨਖਾਹ ਵਾਹਵਾ ਮਿਲ ਮੁਲ ਜਾਂਦੀ, ਹੁਣ ਪੈਨਸ਼ਨ ਦਾ ਗੁਜ਼ਾਰਾ ਕਰਨਾ ਪੈਣਾ ਤੇ ਥੋੜ੍ਹਾ ਜਿਹਾ।
ਕੱਟ ਕੇ ਨਾ ਪੀਸ ਪੀਸ ਵਿੱਚ ਰੱਖ ਦੋ ਨਹੀਂ।
ਰਿਟਾਇਰਮੈਂਟ ਤੇ ਇੰਨੀ ਖੁਸ਼ੀ ਹੈ। ਮੇਰਾ ਵੀ ਇਹਨਾਂ ਨਾਲ ਕਾਫੀ ਕੰਮ ਕਰਨ ਦਾ ਮੌਕਾ ਇਹਨਾਂ ਨਾਲ ਇਕੱਠੇ ਹੀ ਅਸੀਂ ਕੀਤਾ ਤੇ ਇਹਨਾਂ ਦੀ ਨਿਮਰਤਾ ਜਿੰਨੀ ਸੀ, ਮੇਰਾ ਖਿਆਲ ਹੈ ਆਮ ਹੈ ਨਹੀਂ ਸੀ ਸਾਡੇ ਕਈਆਂ 'ਚ। ਸਾਥੋਂ ਤਾਂ ਕੋਈ ਕਦੇ ਗਲਤੀ ਹੋਈ ਹੋਵੇ ਤਾਂ ਕਹਿੰਦੇ ਆ, ਪਰ ਇਹਨਾਂ ਨੇ ਐਜ਼ ਏ ਪਟਵਾਰੀ, ਐਜ਼ ਏ ਕਾਨੂੰਗੋ, ਐਜ਼ ਏ ਨਾਇਬ ਤਹਿਸੀਲਦਾਰ ਬੜਾ ਹੀ ਮਤਲਬ ਹਰ ਜਨਤਾ ਨੂੰ, ਸਾਡੇ ਮੁਲਾਜ਼ਮਾਂ ਨੂੰ, ਹਰ ਮਤਲਬ ਜੋ ਵੀ ਇਹਨਾਂ ਕੋਲ ਕੰਮ ਆਇਆ, ਬੜਾ ਇਹਨਾਂ ਨੇ ਨਿਮਰਤਾ ਨਾਲ ਉਹਨਾਂ ਦਾ ਕੰਮ ਕੀਤਾ। ਅੱਜ ਇਹਨਾਂ ਦਾ ਇੰਨੀ ਮਨ ਸਾਡਾ ਖੁਸ਼ ਹੈ ਵੀ ਰਿਟਾਇਰਮੈਂਟ ਲੈ ਰਹੇ ਨੇ ਤੇ ਆਉਣ ਵਾਲਾ ਸਮਾਂ ਵੀ ਇਹਨਾਂ ਦਾ ਮੇਰਾ ਖਿਆਲ ਹੈ ਵੀ ਜਿਸ ਤਰ੍ਹਾਂ ਵੀ ਬੰਦੇ ਇਸ ਤਰ੍ਹਾਂ ਹੀ ਟੱਪਣਾ ਹੈ ਤੇ ਆਪਦਾ ਇਹ ਘਰੇ ਸੁਖੀ ਤੇ ਵਧੀਆ ਵਸਣ।
ਇਸ ਤੋਂ ਬਾਅਦ ਮੈਂ ਸਾਡੇ ਪ੍ਰਵੀਨ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ 2 ਮਿੰਟ ਲਈ ਉਹ ਸਟੇਜ ਤੇ ਆਉਣ ਔਰ ਆਪਦੇ ਵਿਚਾਰ ਰੱਖਣ। ਪ੍ਰਵੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਹ ਪ੍ਰੋਗਰਾਮ ਸਾਡੀ ਵੱਡੀ ਭੈਣ ਜਸਵਿੰਦਰ ਕੌਰ, ਜਿਨ੍ਹਾਂ ਦੀ ਅੱਜ ਰਿਟਾਇਰਮੈਂਟ ਹੈ, ਉਸ ਰਿਟਾਇਰਮੈਂਟ ਦੇ ਸੰਬੰਧ ਦੇ ਵਿੱਚ ਅੱਜ ਉੱਥੇ ਪ੍ਰੋਗਰਾਮ ਰੱਖਿਆ ਗਿਆ ਹੈ ਉਹਨਾਂ ਦੀ ਵਿਦਾਇਗੀ ਦਾ। ਔਰ ਸਾਹਮਣੇ ਬੈਠੇ ਮੇਰੇ ਸਾਰੇ ਹੀ ਪਟਵਾਰੀ ਵੱਡੇ ਭਰਾ ਸਾਡੇ ਸੱਜਣ ਔਰ ਪਿੱਛੇ ਸਾਰੇ ਹੀ ਪਟਵਾਰੀ ਹੈਗੇ ਆ, ਜੋ ਹਰ ਵਕਤ ਸਾਡਾ ਇਹਨਾਂ ਨੇ ਸਾਥ ਦਿੱਤਾ ਹੈ ਔਰ ਅਸੀਂ ਇਹਨਾਂ ਦਾ ਸਾਥ ਦਿੱਤਾ ਹੈ। ਔਰ ਮੈਂ ਅੱਜ ਇੱਥੇ ਭੈਣ ਜਸਵਿੰਦਰ ਕੌਰ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਪਟਵਾਰੀ ਤੋਂ ਲੈ ਕੇ ਪਟਵਾਰੀ, ਕਾਨੂੰਗੋ, ਨਾਇਬ ਤਹਿਸੀਲਦਾਰ, ਇਹਨਾਂ ਨੇ ਮਲੋਟ ਦੇ ਵਿੱਚ ਮੇਰਾ ਖਿਆਲ ਵੀ 18-19 ਸਾਲ ਸਰਵਿਸ ਕੀਤੀ ਹੈ ਮਲੋਟ ਦੇ ਵਿੱਚ। ਔਰ ਅੱਜ ਤੱਕ ਜਿੰਨੇ ਵੀ ਸਾਡੇ ਮਲੋਟ ਸ਼ਹਿਰ ਦੇ ਵਪਾਰੀ ਨੇ ਜਾਂ ਸਾਡੇ ਪ੍ਰਾਪਰਟੀ ਡੀਲਰ ਭਰਾ ਨੇ, ਕਦੇ ਉਹਨਾਂ ਨੇ ਅੱਜ ਤੱਕ ਆ ਕੇ ਸਾਨੂੰ ਇਸ ਗੱਲ ਦਾ ਸ਼ਿਕਵਾ ਨਹੀਂ ਦਿੱਤਾ ਕਿ ਤਹਿਸੀਲਦਾਰ ਮੈਡਮ ਨੇ ਅੱਜ ਸਾਡਾ ਆਹ ਕੰਮ ਹੈ ਜਿਹੜਾ ਨਹੀਂ ਕੀਤਾ। ਜੋ ਵੀ ਗਏ ਨੇ, ਇਹਨਾਂ ਨੇ ਖਿੜੇ ਮੱਥੇ ਉਹ ਕੰਮ ਨੂੰ ਸਵੀਕਾਰ ਕੀਤਾ ਹੈ ਔਰ ਸਾਰਿਆਂ ਦਾ ਕੰਮ ਕੀਤਾ ਹੈ ਇੱਕ ਬਰਾਬਰ ਹੋ ਕੇ। ਇਸ ਕਰਕੇ ਐਸੇ ਜਿਹੜੇ ਅਫਸਰ ਨੇ ਬਹੁਤ ਘੱਟ ਮਿਲਦੇ ਨੇ। ਮੇਰੇ ਖਿਆਲ ਵੀ ਮੈਨੂੰ ਵੀ 10-12 ਸਾਲ ਹੋ ਗਏ ਇਸ ਲਾਈਨ ਦੇ ਵਿੱਚ ਆਏ ਨੂੰ ਔਰ 10-12 ਸਾਲਾਂ ਦੇ ਵਿੱਚ ਜਦੋਂ ਵੀ ਇਹਨਾਂ ਨੇ ਕਦੇ ਵੀ ਜਵਾਬ ਨਹੀਂ ਦਿੱਤਾ, ਆਪਣਾ ਛੋਟਾ ਭਰਾ ਸਮਝ ਕੇ।
ਕੌਰ, ਜਿਨ੍ਹਾਂ ਦੀ ਵਿਦਾਇਗੀ ਪਾਰਟੀ ਵਿੱਚ ਸਾਰੇ ਪਟਵਾਰੀ ਸਾਥੀ, ਕਾਨੂੰਨ ਸਾਥੀ ਤੇ ਪਟਵਾਰੀਆਂ ਨਾਲ ਕੰਮ ਕਰਦੇ ਹੁੰਦੇ ਨੇ, ਜੀ ਆਇਆਂ ਕਹਿੰਦੇ ਆ। ਮੈਂ ਤਾਂ ਇੱਕ ਗੱਲ ਹੀ ਮੈਡਮ 'ਚ ਸਭ ਤੋਂ ਵੱਡੀ ਵੇਖੀ ਹੈ ਕਿ ਬਹੁਤ ਅਫਸਰਾਂ ਨਾਲ ਵਾਹ ਪਿਆ, 40 ਸਾਲ ਦੀ ਮੇਰੀ ਤਕਰੀਬਨ ਸਰਵਿਸ ਹੋਈ ਹੈ ਤੇ ਮੈਡਮ ਤਾਂ ਇੱਕ ਤਾਂ ਪਰਮਾਤਮਾ ਨੂੰ ਮੰਨਣ ਵਾਲੇ ਸੀ, ਕੋਈ ਜੇ ਕਿਸੇ ਗਰੀਬ ਦਾ ਕੰਮ ਆ ਜਾਂਦਾ ਤਾਂ ਇਹ ਐ ਨਹੀਂ ਕਹਿੰਦੇ ਸੀ ਵੀ ਆਪਾਂ ਇਹ ਬੰਦੇ ਨੂੰ ਇਹਦਾ ਕੰਮ ਕਿਵੇਂ ਨਾ ਕਿਵੇਂ ਹੋ ਜੇ। ਦੂਸਰਾ ਵੀ ਜਿਵੇਂ ਇਹਨਾਂ ਨੇ ਸਾਰੇ ਪਟਵਾਰੀਆਂ ਨਾਲ ਆਪਦੇ ਜਿੰਨੇ ਉੱਪਰਲੇ ਅਫਸਰਾਂ ਨਾਲ ਥੱਲੜੇ ਨਾਲ ਹੀ ਬਹੁਤ ਬਣਾ ਕੇ ਰੱਖੀ। ਮੈਂ ਤਾਂ ਇਹੀ ਕਹਿੰਦਾ ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਦੇਵੇ ਤੇ ਆਪਦਾ ਸੁਖੀ ਜੀਵਨ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਤੋਂ ਪਹਿਲਾਂ ਇੱਥੇ ਪਹੁੰਚੇ ਹੋਏ ਨਾਇਬ ਤਹਿਸੀਲਦਾਰ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਇੱਥੇ ਸਾਡੇ ਵਿਚਕਾਰ ਪਹੁੰਚੇ ਨੇ ਤੇ ਬਹੁਤ ਬਹੁਤ ਵਧਾਈ ਕਿ ਉਹਨਾਂ ਨੇ ਇੰਨੀ ਲੰਮੀ ਸਰਵਿਸ ਕਰਕੇ ਅੱਜ ਰਿਟਾਇਰ ਹੋਏ ਨੇ। ਸਭ ਤੋਂ ਪਹਿਲਾਂ ਪਟਵਾਰੀ, ਪਟਵਾਰੀ ਤੋਂ ਕਾਨੂੰਗੋ ਤੋਂ ਨਾਇਬ ਤਹਿਸੀਲਦਾਰ ਦੀ ਜਿਹੜੀ ਇਹਨਾਂ ਨੇ ਪੌੜੀ ਚੜ੍ਹੀ ਹੈ, ਬਹੁਤ ਜ਼ਿਆਦਾ ਮਿਹਨਤ ਤੇ ਲਗਨ ਨਾਲ ਇਹਨਾਂ ਨੇ ਆਪਦੀ ਡਿਊਟੀ ਨਿਭਾਈ ਹੈ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਆਪਦੇ ਪਟਵਾਰੀ ਸਾਥੀਆਂ ਦਾ ਤੇ ਆਪਣੇ ਰਿਟਾਇਰ ਸਾਥੀ ਨੇ ਪਟਵਾਰੀ ਸਾਹਿਬਾਨ ਤੇ ਪਹੁੰਚੇ ਹੋਏ ਨੇ ਆਪਣੇ ਪ੍ਰਾਪਰਟੀ ਡੀਲਰ ਸਾਹਿਬਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਇੱਥੇ ਪਹੁੰਚੇ ਨੇ। ਹੁਣ ਮੈਂ ਇੱਕ ਗੱਲ ਮੈਨੂੰ ਯਾਦ ਆਈ ਸੀ ਇਲੈਕਸ਼ਨ ਟਾਈਮ, ਮੈਡਮ ਮੈਨੂੰ ਸਮਝਾ ਰਹੇ ਸੀ ਕੁਛ ਤੇ ਇਹ ਕਹਿ ਰਹੇ ਸੀ, ਦਵਿੰਦਰ, ਇਸ ਤੋਂ ਬਾਅਦ ਜਦੋਂ ਸਾਰੇ ਪਟਵਾਰੀ ਇਕੱਠੇ ਹੋਣਗੇ ਤਾਂ ਮੈਂ ਉਹ ਗੱਲ ਸਾਰਿਆਂ ਦੇ ਵਿੱਚ ਸ਼ੇਅਰ ਕਰਾਂਗੇ। ਤਾਂ ਮੈਂ ਵੀ ਜਨ ਮੈਡਮ ਨੂੰ ਕਹਿਣਾ ਚਾਹਣਾ ਵੀ ਉਹ ਸਾਡੇ ਸਾਰਿਆਂ ਦੇ ਵਿਚਕਾਰ ਜਿਹੜੀ ਗੱਲ ਹੈ ਸ਼ੇਅਰ ਕਰੋ ਤੇ ਸਾਨੂੰ ਇਸ ਲਗਨ ਤੇ ਮਿਹਨਤ ਦੀ ਜਿਹੜੀ ਮਿਹਨਤ ਆ ਉਹ ਦੱਸਿਓ ਕਿ ਜਾ। ਤੇ ਹੁਣ ਮੈਂ ਮੈਡਮ ਨੂੰ ਰਿਕੁਐਸਟ ਕਰਦਾ ਕਿ ਆਪਦੇ ਵਿਚਾਰ ਪੇਸ਼ ਕਰਨਗੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਜੋ ਸਰਵਿਸ ਦਾ ਸਮਾਂ ਸੀਗਾ, ਬੜਾ ਵਧੀਆ ਅੱਜ ਤੋਂ ਪਹਿਲਾਂ ਪਿਆ। ਅੱਜ ਦਾ ਦਿਨ ਮੇਰਾ ਸਭ ਤੋਂ ਸੁਭਾਗਾ ਦਿਨ ਹੈ। ਇਸ ਤੋਂ ਪਹਿਲਾਂ ਵੀ ਮੇਰਾ ਜਿਹੜਾ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਮਾਂ ਬਤੀਤ ਹੋਇਆ ਹੈ, ਬਹੁਤ ਵਧੀਆ ਸਮਾਂ ਬਤੀਤ ਹੋਇਆ ਹੈ। ਸੱਚੇ ਪਾਤਸ਼ਾਹ ਦਾ ਮੇਰੇ ਸਿਰ ਤੇ ਇੰਨਾ ਮਿਹਰ ਭਰਿਆ ਹੱਥ ਰਿਹਾ ਹੈ ਕਿ ਮੈਨੂੰ ਟ੍ਰੇਨਿੰਗ ਤੋਂ ਲੈ ਕੇ ਤੇ ਅੱਜ ਮੇਰੀ ਆਖਰੀ ਸਮਾਂ ਤੱਕ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ। ਹਰ ਸਮੇਂ ਮੇਰੇ ਤੇ ਉਸ ਦਾ ਮਿਹਰ ਭਰਿਆ ਹੱਥ ਰਿਹਾ। ਮੈਂ ਆਪਣਾ ਸਮਾਂ ਜਿਹੜਾ ਬੜਾ ਸੰਘਰਸ਼ਮਈ ਸਮਾਂ ਵੀ ਕੱਢਿਆ ਹੈ। ਜਿਹੜੀ ਮੇਰੀ ਪੜ੍ਹਾਈ ਆ, ਉਹ ਵੀ ਮੈਂ ਬੜੀ ਔਖੇ ਤੌਰ ਤੇ ਸਟੈਪ ਬਾਈ ਸਟੈਪ ਕਿਵੇਂ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਦੇ ਬਾਵਜੂਦ, ਕਿਉਂਕਿ ਮੇਰੀਆਂ ਆਪਦੀ ਸਰੀਰਕ ਪ੍ਰੋਬਲਮ ਹੋਣ ਕਰਕੇ ਮੈਂ ਕੋਈ ਬਾਹਰ ਉਦੋਂ ਮਤਲਬ ਪਿੰਡਾਂ ਵਿੱਚ ਸਕੂਲ ਪ੍ਰਾਇਮਰੀ ਤੱਕ ਹੁੰਦੇ ਸੀ, ਮੈਂ ਪ੍ਰਾਇਮਰੀ ਤੱਕ ਪਿੰਡ ਦੇ ਸਕੂਲ 'ਚ ਸਟੱਡੀ ਕਰ ਲਈ। ਫਿਰ ਮੈਂ ਘਰੇ ਰਹਿ ਗਈ। ਫਿਰ ਮੇਰੇ ਫਾਦਰ ਸਰਪੰਚ ਸੀਗੇ, ਬਾਦਲ ਸਾਹਿਬ ਨਾਲ ਸੰਪਰਕ ਕਰ ਕਰਕੇ ਮਿਡਲ ਸਕੂਲ ਪਿੰਡ 'ਚ ਆ ਗਿਆ।
ਕੋਈ 4-5 ਮਹੀਨੇ ਰਹਿ ਗਏ ਹੋਣਗੇ ਪੇਪਰ ਹੋਣ 'ਚ, ਮੇਰੇ ਨਾਲ ਦੀਆਂ ਲੜਕੀਆਂ ਸਿੱਖ ਵਾਲੇ ਲੱਗ ਗਈਆਂ ਤੇ ਮੈਂ ਨਹੀਂ ਸੀ ਜਾ ਸਕਦੀ, ਤੁਰ ਨਹੀਂ ਸਕਦੀ ਸੀ। ਚਲੋ ਮੈਂ ਆਪਣੇ ਪਿੰਡ 'ਚ ਮਿਡਲ ਤੱਕ ਸਟੱਡੀ ਪਾਸ ਕਰ ਲਈ। ਉਸ ਤੋਂ ਬਾਅਦ ਸਾਡੇ ਪਿੰਡ ਵਿੱਚ ਕੋਈ ਲੜਕੀ ਪੜ੍ਹੀ ਹੈ ਨਹੀਂ ਸੀ, ਜੋ ਕਿ ਮੈਂ ਬਿਲਕੁਲ ਥੱਲਿਓਂ ਗਰਾਊਂਡ ਤੋਂ ਚੱਲੀ ਹਾਂ। ਮੈਂ ਤਾਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਸਭ ਕੁਝ ਕਰ ਸਕਦੇ ਹੋ। ਤੁਸੀਂ ਤਾਂ ਬਹੁਤ, ਤੁਹਾਡੀ ਤਾਂ ਸਟੱਡੀ ਬਹੁਤ ਹਾਈ ਲੈਵਲ ਦੀ ਆ, ਤੁਸੀਂ ਯੰਗ ਲੜਕੇ ਹੋ। ਮੈਂ ਤਾਂ ਇਹ ਵੀ ਕਹਿੰਦੀ, ਜਿਹੜੇ ਮੁੰਡੇ ਆਪਣੇ ਮਾਲ ਮਹਿਕਮੇ 'ਚ ਸੇਵਾ ਕਰਦੇ, ਇਹ ਵੀ ਅੱਗੇ ਸਟੱਡੀ ਕਰਨ, ਇਹ ਵੀ ਕਿਸੇ ਨਾ ਕਿਸੇ ਡਿਪਾਰਟਮੈਂਟ ਵਿੱਚ ਸੈੱਟ ਹੋਣ। ਕਿਉਂ ਨਹੀਂ ਤੁਸੀਂ ਕਰ ਸਕਦੇ? ਜੇ ਕੀੜੀ ਇੱਕ ਦਰਖਤ ਤੇ ਚੜ੍ਹ ਸਕਦੀ ਆ, ਉਹ ਵਾਰ-ਵਾਰ ਚੜ੍ਹਦੀ, ਉਹ ਥੱਲੇ ਡਿੱਗ ਪੈਂਦੀ, ਚੜ੍ਹਦੀ ਥੱਲੇ ਡਿੱਗ ਪੈਂਦੀ ਆ, 21 ਵਾਰ ਤੋਂ ਉਹ ਚੜ੍ਹ ਜਾਂਦੀ ਆ। ਇਸੇ ਤਰ੍ਹਾਂ ਤੁਸੀਂ ਵੀ ਆਪਦੀ ਜ਼ਿੰਦਗੀ ਨੂੰ ਕੁਝ ਬਣਾ ਸਕਦੇ ਹੋ, ਪਰ ਤੁਹਾਡੇ ਵਿੱਚ ਇੱਕ ਬਣਾਉਣ ਦਾ ਹੁਨਰ ਹੋਣਾ ਚਾਹੀਦਾ। ਮੈਂ ਮਿਡਲ ਤੋਂ ਬਾਅਦ ਮੇਰੇ ਫਾਦਰ ਸਰਪੰਚ ਸੀਗੇ, ਉਹ ਸਾਡੇ ਪਿੰਡ 'ਚ ਆਂਗਣਵਾੜੀ ਸੈਂਟਰ ਸੀਗਾ ਤੇ ਉਹ ਸੁਪਰਵਾਈਜ਼ਰ ਮੈਨੂੰ ਮੇਰੇ ਫਾਦਰ ਨੂੰ ਕਹਿਣ ਲੱਗ ਪਏ, ਤੁਸੀਂ ਦੋ ਕੁੜੀਆਂ ਦਿਓ, ਜਿਹੜੀਆਂ ਤੁਹਾਡੇ ਪਿੰਡ ਵਿੱਚ ਪਹਿਲਾਂ ਕੁੜੀਆਂ ਸੀ ਉਹ ਪੰਜਾਬੇ ਤੋਂ ਆਉਂਦੀਆਂ ਸੀ ਤੇ ਉਹਨਾਂ ਦੀ ਮੈਰਿਜ ਹੋ ਗਈ ਤੇ ਸਾਡੇ ਪਿੰਡ 'ਚ ਸੈਂਟਰ ਬੰਦ ਹੁੰਦਾ ਸੀ। ਮੈਂ 8ਵੀਂ ਪਾਸ ਹੋ ਗਈ ਤੇ ਮੇਰੇ ਨਾਲ ਇੱਕ ਸਾਡੇ ਪਿੰਡ ਮਹਾਜਨਾਂ ਦੀ ਕੁੜੀ ਸੀ, ਉਹਨੂੰ ਕਿਹਾ ਵੀ ਤੂੰ ਲੱਗ ਜਾ, ਵੀ ਤੂੰ ਆਂਗਣਵਾੜੀ ਸੈਂਟਰ 'ਚ ਲੱਗ ਜਾ। ਉਸ ਸਮੇਂ 'ਚ ਕੁੜੀਆਂ ਸੀ ਡਰਦੀਆਂ ਬਹੁਤ ਹੁੰਦੀਆਂ ਸੀ, ਘਰੋਂ ਬਾਹਰ ਨਿਕਲਣਾ ਬੜਾ ਔਖਾ ਲੱਗਦਾ ਸੀਗਾ। ਚਲੋ ਜੀ, ਉਹ ਮੈਨੂੰ ਪ੍ਰੇਰ ਪੁਰ ਕੇ ਸੁਪਰਵਾਈਜ਼ਰ ਨੇ ਇੰਨਾ ਕਹਿੰਦੀ ਤੂੰ ਘਰੋਂ ਬਾਹਰ ਨਾ ਜਾਇਆ ਕਰੀ, ਤੈਨੂੰ ਅਸੀਂ ਪੇ ਵੀ ਇੱਥੇ ਲਿਆ ਦਿਆ ਕਰਾਂਗੇ, ਤੇਰੀਆਂ ਮੀਟਿੰਗਾਂ ਵੀ ਇੱਥੇ ਅਟੈਂਡ ਕਰ ਲਿਆ ਕਰਾਂਗੇ, ਜੇ ਤੂੰ ਲੱਗਦੀ ਦੂਜੀ ਕੁੜੀ ਵੀ ਲੱਗਦੀ। ਉਹ ਪਰਮਾਤਮਾ ਨੇ ਜਿਵੇਂ ਕਿਸੇ ਅੱਜ ਦੇ ਮੁਕਾਮ ਤੱਕ ਪਹੁੰਚਾਉਣਾ ਸੀ। ਮੈਂ ਆਂਗਣਵਾੜੀ ਵਿੱਚ ਲੱਗ ਗਈ, ਕੋਈ ਸਮਾਂ ਮੈਂ ਉੱਥੇ ਜੌਬ ਕੀਤੀ। ਉੱਥੇ ਕੀ ਸੀ, ਉੱਥੇ 10ਵੀਂ ਦੇ ਤੇ 8ਵੀਂ ਦੀ ਪੇ ਦਾ ਫਰਕ ਸੀਗਾ, ਪਤਾ ਨਹੀਂ 50 ਰੁਪਈਆਂ ਦਾ ਕਿ 75 ਰੁਪਈਆਂ ਦਾ, ਇੰਨਾ ਕੁ ਫਰਕ ਸੀ। ਅਸੀਂ ਉਸ ਪੇ ਨੂੰ ਲੈ ਕੇ ਨਾ ਅਸੀਂ ਦੋਨਾਂ ਕੁੜੀਆਂ ਨੇ 10th ਦੇ ਪੇਪਰ ਦੇ ਦਿੱਤੇ। ਅਸੀਂ ਇੱਕ ਇੱਕ ਦੋ ਦੋ ਘਰਾਂ, 8ਵੀਂ ਤੋਂ ਬਾਅਦ ਗੈਪ ਪੈ ਗਿਆ ਸੀ 4-5 ਸਾਲ ਦਾ, ਤੇ ਜਦੋਂ 10ਵੀਂ ਦੇ ਪੇਪਰ ਦਿੱਤੇ, ਇੱਕ ਇੱਕ ਦੋ ਦੋ ਲੰਬੀ ਸੈਂਟਰ ਤੇ ਦੇ ਦਿੱਤੇ। ਟੈਂਪੂ ਜਾਣ ਲੱਗ ਗਏ ਕੱਖਾਂ ਵਾਲੀ ਤੋਂ ਲੰਬੀ ਨੂੰ, ਉਹਨਾਂ ਟੈਂਪੂਆਂ ਤੇ ਅਸੀਂ ਜਾਣ ਲੱਗ ਗਏ। ਕੁਝ ਘਰੋਂ ਬਾਹਰ ਨਿਕਲੀਆਂ, ਚਲੋ ਹੋ ਗਿਆ। ਉਹ ਤੋਂ ਬਾਅਦ ਕੀ ਹੋਇਆ, ਮੇਰੀ 10th ਪਾਸ ਹੋ ਗਈ, ਮੈਂ ਪਲੱਸ 2 ਕਰ ਲਈ, ਚਲੋ BA ਕਰ ਲਈ, ਨਾਲ ਮੇਰੀ ਮੈਰਿਜ ਹੋ ਗਈ। ਫਿਰ ਮੈਨੂੰ ਸਰਵਿਸ ਦਾ ਮਹਿਸੂਸ ਹੋਇਆ ਵੀ ਮੈਨੂੰ ਜੌਬ ਜ਼ਰੂਰੀ ਆ। ਫਿਰ ਮੈਂ ਇੱਧਰ ਕਾਫੀ ਮਿਹਨਤ ਕੀਤੀ, ਚਲੋ ਮੈਨੂੰ ਜੌਬ ਮਿਲ ਗਈ। ਮੇਰੇ ਟ੍ਰੇਨਿੰਗ ਦੌਰਾਨ ਮੇਰੀ ਪ੍ਰੈਗਨੈਂਸੀ ਹੋ ਗਈ। ਮੈਂ ਵਿੱਚੇ ਟ੍ਰੇਨਿੰਗ ਦੇ ਪ੍ਰੈਗਨੈਂਸੀ ਦੇ ਦੌਰਾਨ ਹੀ ਮੈਂ ਟ੍ਰੇਨਿੰਗ ਕੀਤੀ। 1 ਮਹੀਨਾ 10 ਦਿਨਾਂ ਦੀ ਮੈਂ ਆਪਣੀ ਬੇਟੀ ਲੈ ਕੇ ਜਲੰਧਰ ਫਿਰ ਟ੍ਰੇਨਿੰਗ ਤੇ ਚਲੀ ਗਈ, ਜੋ ਕਿ ਮੈਟਰਨਿਟੀ ਲੀਵ ਨਹੀਂ ਮਿਲਦੀ ਸੀ, ਮਤਲਬ ਪਟਵਾਰੀ ਦੀ ਟ੍ਰੇਨਿੰਗ ਵਿੱਚ।
ਤੇ ਚਲੋ ਮੈਂ ਉੱਥੋਂ ਪਟਵਾਰੀ ਵੀ ਹੋ ਗਈ ਸਿਲੈਕਟ, ਮੇਰਾ ਕੋਰਸ ਹੋ ਗਿਆ, ਸਾਰਾ ਪੇਪਰ ਪਾਸ ਹੋ ਗਏ। ਉਸ ਤੋਂ ਬਾਅਦ ਕਾਨੂੰਗੋ ਵਾਸਤੇ ਮੈਨੂੰ ਬਹੁਤ ਮਿਹਨਤ ਕਰਨੀ ਪਈ। ਮੈਂ ਬਿਮਾਰ ਬਹੁਤ ਜ਼ਿਆਦਾ ਸੀ, ਮੇਰੀ ਸਿਹਤ ਬਹੁਤ ਖਰਾਬ ਸੀ। ਗੁਰਸੇਵਕ ਸਿੰਘ ਆਪਣੇ ਵਿੱਚ ਹੈ ਨਹੀਂ ਗੇ, ਉਹਨਾਂ ਨੂੰ ਪਤਾ ਸੀ, ਮੇਰੇ ਨਾਲ ਹੀ ਉਹਨਾਂ ਨੇ ਕਾਨੂੰਗੋ ਦੀ ਟ੍ਰੇਨਿੰਗ ਕੀਤੀ ਸੀ। ਮੈਨੂੰ ਸਰਦਾਰ ਜੀ ਨੇ ਫੜ ਕੇ ਲਿਜਾਣਾ, ਰੂਮ ਤੱਕ ਫੜ ਕੇ ਲਿਆਉਣਾ, ਮੇਰੀ ਇੰਨੀ ਸਿਹਤ ਖਰਾਬ। ਚਲੋ ਮੈਂ ਉਹ ਵੀ ਟ੍ਰੇਨਿੰਗ ਕਰ ਗਈ। ਉਸ ਤੋਂ ਬਾਅਦ ਨਾਇਬ ਤਹਿਸੀਲਦਾਰ ਦੇ ਵੇਖੋ ਕਿੰਨੀ ਉਮਰ ਦੇ ਵਿੱਚ ਮੈਂ ਆ ਕੇ ਪੇਪਰ ਪਾਸ ਕੀਤੇ ਆ। ਠੀਕ ਹੈ ਨਾ? ਤੁਸੀਂ ਤਾਂ ਬਹੁਤ ਵਧੀਆ, ਤੁਸੀਂ ਸਭ ਕੁਝ ਕਰ ਸਕਦੇ ਹੋ, ਤੁਸੀਂ ਕਰੋ। ਉਦੋਂ ਅੱਗੇ ਕੀ ਗੱਲ ਹੈ ਕਿ ਆਪਦੇ ਬੌਸ ਦਾ ਹੁਕਮ ਮੰਨੋ, ਆਪਦੇ ਅਫਸਰ ਦੇ ਕਹਿਣੇ ਅੰਦਰ ਰਹੋ, ਭਾਵੇਂ ਅਫਸਰ ਕਿੰਨਾ ਵੀ ਮਾੜਾ ਨਾ, ਮਤਲਬ ਅਫਸਰ ਕਦੇ ਵੀ ਕਲਮ ਦਾ ਮਾੜਾ ਨਹੀਂ ਹੁੰਦਾ, ਕੋਈ ਵਿਰਲਾ ਅਫਸਰ ਹੁੰਦਾ ਜਿਹੜਾ ਕਲਮ ਦਾ ਮਾੜਾ ਹੁੰਦਾ। ਤੇ ਆਪਦੇ ਅਫਸਰ ਦੇ ਵਧੀਆ ਅੰਡਰ ਰਹੋ, ਕੰਮ ਕਰੋ, ਉੱਥੇ ਪਰਮਾਤਮਾ ਤੁਹਾਡੀ ਹੈਲਪ ਕਰੂਗਾ। ਠੀਕ ਆ? ਤੁਹਾਡੇ ਹਮੇਸ਼ਾ ਹੀ ਅੰਗ ਸੰਗ ਹੋ ਕੇ ਉਹ ਰਹੂਗਾ, ਤੁਹਾਡੀ ਹੈਲਪ ਕਰੂਗਾ, ਤੁਸੀਂ ਆਪਦੀ ਮੰਜ਼ਿਲ ਤੇ ਸਫਲ ਹੋਵੋਗੇ। ਮੈਂ ਇਹੋ ਹੀ ਕਹਿੰਦੀ ਹਾਂ ਵੀ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਕਦੇ ਵੀ ਨਾ ਰਸਤਾ ਛੱਡੋ, ਰਸਤੇ ਵਿੱਚ ਨਾ ਖੜੋ, ਅੱਗੇ ਚੱਲੋ। ਮੇਰੇ ਇਹ ਸੁਜੈਸ਼ਨ ਨੇ ਤੁਹਾਨੂੰ ਸਾਰਿਆਂ ਨੂੰ। ਬਾਕੀ ਜਿਹੜਾ ਮੇਰਾ ਸਮਾਂ ਲੰਘਿਆ ਜੌਬ ਦਾ, ਬੜਾ ਵਧੀਆ, ਮੈਨੂੰ ਸਾਰੇ ਅਫਸਰ ਸਾਹਿਬਾਨਾਂ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ, ਤੁਹਾਡੇ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ, ਮੇਰੇ ਪਟਵਾਰੀ ਸਾਹਿਬਾਨਾਂ ਵੱਲੋਂ, ਕਾਨੂੰਗੋ ਸਾਹਿਬਾਨਾਂ ਵੱਲੋਂ। ਦੇਖੋ, ਮੇਰੇ ਕਾਨੂੰਗੋ ਸਾਹਿਬ ਬੈਠੇ ਹੋਏ ਨੇ, ਜਿਨ੍ਹਾਂ ਕੋਲੇ ਮੈਂ ਕੰਮ ਕੀਤਾ ਹੈ, ਇਹ ਰਿਟਾਇਰ ਹੋ ਚੁੱਕੇ ਸੀ। ਮੈਂ ਫਿਰ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਸਰ ਕਹਿ ਕੇ ਸਤਿ ਸ੍ਰੀ ਅਕਾਲ ਬੁਲਾਉਂਦੀ ਰਹੀ ਹਾਂ। ਮੈਂ ਕਦੇ ਇਹਨਾਂ ਦੇ ਮੂੰਹੋਂ ਨਹੀਂ ਸੁਣਨਾ ਚਾਹੁੰਦੀ ਸੀ ਕਿ ਮੈਨੂੰ ਪਹਿਲਾਂ ਕਹਿਣ ਵੀ ਜਸਵਿੰਦਰ ਸਤਿ ਸ੍ਰੀ ਅਕਾਲ। ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਦੇ ਵੱਲੋਂ ਸਤਿ ਸ੍ਰੀ ਅਕਾਲ ਬੁਲਾਉਣਾ ਚਾਹੁੰਦੀ ਹਾਂ। ਮੈਂ ਇਹ ਕਹਿੰਦੀ ਆਪਦੇ ਵੱਡਿਆਂ ਦਾ ਸਤਿਕਾਰ ਕਰੋ, ਜਿੱਥੇ ਵੀ ਕੋਈ ਹੈਗਾ ਉਹਨੂੰ ਉਸ ਥਾਂ ਤੇ ਪੂਰਾ ਮਾਣ ਦਿਓ ਤੇ ਤੁਸੀਂ ਕਦੇ ਵੀ ਹਰ ਥਾਂ ਤੇ ਹਰ ਮੰਜ਼ਿਲ ਤੇ ਪਹੁੰਚੋਗੇ। ਅੱਜ ਦੀ ਜਿਹੜੀ ਤੁਸੀਂ ਮੈਨੂੰ ਵਿਦਾਇਗੀ ਪਾਰਟੀ ਦਿੱਤੀ ਆ, ਇਹਦੇ ਵਿੱਚ ਮੈਂ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹਾਂ। ਮੈਨੂੰ ਮੇਰੇ ਪ੍ਰਾਪਰਟੀ ਡੀਲਰ ਭਰਾਵਾਂ ਵੱਲੋਂ, ਪ੍ਰਵੀਨ ਜੀ, ਹਰੀ ਨਰੂਲਾ ਜੀ, ਸਾਰੇ ਬੈਠੇ ਨੇ, ਸਾਰੀ ਜਮਾਤ ਵੱਲੋਂ, ਬਾਕੀ ਮੇਰੇ ਭਰਾ ਨਹੀਂ ਪਹੁੰਚ ਸਕੇ ਇੱਥੇ, ਸਾਰਿਆਂ ਨੇ ਮੈਨੂੰ ਇੰਨਾ ਸਹਿਯੋਗ ਦਿੱਤਾ, ਇੰਨਾ ਪਿਆਰ ਦਿੱਤਾ ਨਾ, ਮੈਂ ਕਦੇ ਭੁੱਲ ਨਹੀਂ ਸਕਦੀ। ਜੋ ਆਪਣੇ ਲੜਕੇ ਨੇ ਆਪਣੇ ਰੈਵਨਿਊ ਵਿੱਚ ਕੰਮ ਕਰ ਰਹੇ ਨੇ, ਇਹਨਾਂ ਦਾ ਮੈਨੂੰ ਬਹੁਤ ਅੱਜ ਤੱਕ ਪਿਆਰ ਮਿਲਿਆ, ਮੇਰੇ ਪਟਵਾਰੀ ਸਾਹਿਬਾਨਾਂ ਦਾ, ਸਭ ਦਾ ਮੈਨੂੰ ਪਿਆਰ ਮਿਲਿਆ। ਸਭ ਨੇ ਮੈਨੂੰ ਕਦੇ ਵੀ ਕੰਮ ਤੋਂ ਨਾਂਹ ਨਹੀਂ ਕੀਤੀ। ਚਲੋ, ਮੈਂ ਅੱਜ ਦੇ ਤੁਹਾਡੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਇੰਨਾ ਕਹਿੰਦੀ ਹੋਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਵੋ, ਕੰਮ ਕਰਦੇ ਆ ਕਈ ਵਾਰ ਨਾ ਕੋਈ ਵੀ ਜ਼ੁਬਾਨ ਦੇ ਵਿੱਚੋਂ ਲਫ਼ਜ਼ ਨਿਕਲ ਗਿਆ ਹੋਵੇ ਕਿਸੇ ਭਰਾ ਦੇ ਪ੍ਰਤੀ ਵੀ, ਉਹ ਮਾਫੀ ਦਿਆ ਜੇ ਭਰਾਵੋ। ਤੇ ਰੈਵਨਿਊ ਦਾ ਕੰਮ ਹੀ ਇਵੇਂ ਆ, ਉਹ ਜਦੋਂ ਕੋਈ ਚਿੱਠੀ ਆਉਂਦੀ ਤਾਂ ਅੱਗ ਲੱਗ ਜਾਂਦੀ ਉੱਤੋਂ ਜਦੋਂ ਚੱਲਦੀ, ਐਂ ਕਰ ਦਿਓ, ਉਹ ਕਰ ਦਿਓ, ਤੁਹਾਨੂੰ ਪਤਾ ਹੀ ਹੈ। ਕਿਸੇ ਦੇ ਵੀ ਸ਼ਾਨ ਦੇ ਖਿਲਾਫ ਕੋਈ ਬੋਲਿਆ ਗਿਆ ਹੋਵੇ ਤਾਂ ਸਾਨੂੰ ਮਾਫੀ ਦਿਆ ਜੇ ਭਰਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।